ਦੁਬਾਰਾ ਜਿਹੜੇ ਪਹੁੰਚੇ ਹੈ।
ਗੱਡੀ ਉਧਰ ਸਾਹਮਣੇ ਸਾਈਡ ਤੇ, ਗੱਡੀ ਆਪਣੇ ਲਈ ਪਾਸੇ ਲਈ।
ਆਏ ਹੋ ਬਠਿੰਡਾ 'ਚ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੱਤਰਕਾਰ ਦੋਸਤਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਬੜਾ ਸ਼ਿੱਦਤ ਦੇ ਨਾਲ ਇਸ ਗੱਲ ਤੇ ਲੱਗੇ ਹੋਏ ਹੋ ਕਿ ਲੋਕਾਂ ਦੀ ਤਕਲੀਫ, ਲੋਕਾਂ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣੇ ਹੋ, ਔਰ ਉਸੇ ਲੜੀ ਦੇ ਵਿੱਚੋਂ ਸਾਡੇ ਇਸ ਕਸੋਖਾਨਾ ਪਿੰਡ ਦੇ ਲੋਕਾਂ ਦੀ ਆਵਾਜ਼ ਨੂੰ ਵੀ ਤੁਸੀਂ ਪੂਰੀ ਤਾਕਤ ਦੇ ਨਾਲ ਚੱਕਿਆ ਹੈ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਇਸ਼ੂ ਹੈ, ਸਾਡਾ ਮੇਨ ਮੁੱਦਾ ਹੈ, ਅੱਜ ਇੱਕ ਦੋ ਗੱਲਾਂ ਹੋਰ ਨੇ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ ਇਸ ਚੱਲਦੇ ਕਸੋਖਾਨਾ ਦੇ ਮੋਰਚੇ ਦੇ ਸੰਬੰਧ 'ਚ। ਦੇਖੋ, ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ ਕਿ ਇੱਕ ਸ਼ਹਿਰ ਦਾ ਪਾਣੀ ਕੱਢਣਾ ਹੈ, ਗੰਦਾ ਪਾਣੀ, ਤੇ ਇਹ ਕੋਈ ਕਾਨੂੰਨ ਨਹੀਂ ਆਜ਼ਾਦ ਇਜਾਜ਼ਤ ਦਿੰਦਾ, ਕਿਤੇ ਵੀ ਇਹ ਅਲਾਉ ਨਹੀਂ ਕੀਤਾ ਜਾਂਦਾ ਕਿ ਕਿਤੋਂ ਦਾ ਗੰਦਾ ਪਾਣੀ ਕਿਸੇ ਪਿੰਡ ਦੇ ਵਿਚਕਾਰ ਦੀ ਕੱਢਿਆ ਜਾਏ, ਔਰ ਇੱਥੇ ਹੋ ਰਿਹਾ ਹੈ। ਸਵਾਲ ਇੱਥੇ ਖੜਾ ਹੁੰਦਾ ਹੈ ਕਿ ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ, ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਤੋਂ ਸਰਕਾਰ ਚੱਲਿਆ ਕਰੇਗੀ। ਇਹ ਇਹ ਆਪਾਂ ਸਾਰਿਆਂ ਨੇ ਸੁਣਿਆ।
ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਹੈ, ਕੁਰਲਾ ਰਹੀ ਹੈ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਹੋਣੀ ਹੈ, ਨਾ ਦਿਨੇ ਚੈਨ ਹੋਣੀ ਹੈ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ। ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹਣਾ, ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ ਪੱਚੀ ਛੱਬੀ ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ। ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ ਜਿਹੇ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ, ਇਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ ਹੈ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ। ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਤਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ ਨਵਾਂ ਪੰਜ ਆਦਮੀਆਂ ਨੇ ਭੁੱਖ ਹੜਤਾਲ ਹੋਰ ਸ਼ੁਰੂ ਕੀਤੀ ਹੈ। ਦੇਖੋ ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ। ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜਿਹੀ ਧੱਕੇਸ਼ਾਹੀ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ। ਹੁਣ ਇੱਥੇ ਵੱਡਾ ਸਵਾਲ ਇਹੀ ਫਿਰ ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ, ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ, ਕੀ ਉਹ ਸਰਕਾਰ ਦਾ ਅੱਜ ਸਪਸ਼ਟ ਨਜ਼ਰ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾੜ ਕੇ ਕੰਮ ਕਰ ਰਿਹਾ ਹੈ? ਸੋ ਇਹਦੇ ਰੋਸ ਦੇ ਵਿੱਚੋਂ ਐਸਕੇਐਮ ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ ਜੀ, ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰੋਗਰਾਮ ਲਿਖਿਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ ਤਿੰਨ ਤਰੀਕ ਨੂੰ।
ਇਸੇ ਰੋਸ ਦੇ ਵਿੱਚੋਂ ਕਿ ਲੋਕਾਂ ਦੇ ਨਾਲ ਬੇਇਨਸਾਫੀ, ਜੇ ਲੋਕਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਜਿਤਾਏ ਹੈ ਨਾ, ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ, ਲੋਕਾਂ ਨੂੰ ਧੱਕੇਸ਼ਾਹੀ ਦੇ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ, ਲੋਕਾਂ ਨੂੰ ਨਿਜਾਤ ਦਿਓਗੇ ਇਹਨਾਂ ਤੋਂ। ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਗ ਪਏ। ਇਹਦੇ ਲਈ ਕੱਲ ਨੂੰ ਤਿੰਨ ਤਰੀਕ ਨੂੰ ਗਿਆਰਾਂ ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਹ ਅਸੀਂ ਫੂਕਾਂਗੇ। ਅਗਲੀ, ਹਾਂਜੀ,
ਕਿਹੜੀ ਕਿਹੜੀ ਜਗ੍ਹਾ?
ਹਾਂ, ਮੈਂ ਦੱਸ ਦਿੰਦਾ ਸਾਰਾ ਗੱਲ, ਕੁਐਸਚਨ ਬਾਅਦ ਚ ਕਰਦੇ ਹਾਂ। ਅਗਲੀ ਜਿਹੜੀ